ਅਗਲੇ ਸ਼ਲੋਕ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਇਹਨਾਂ ਫਰਮਾਨ ਕਰਦੇ ਨੇ ਵੱਡੀ ਵਿਡਿਆਈ ਜਾਂ ਵੱਡਾ ਨਾਮ ਉਸ ਦੀ ਵਿਡਿਆਈ ਬਹੁਤ ਵੱਡੀ ਹੈ ਬਹੁਤ ਵੱਡੀ ਹੈ ਕਿਸ ਕਰਕੇ ਉਸ ਦਾ ਨਾਮ ਬਹੁਤ ਵੱਡਾ ਹੈ ਉਹਦੀ ਹਸਤੀ ਬਹੁਤ ਵੱਡੀ ਹੈ ਕਈ ਵਾਰ ਮਨੁੱਖ ਦਾ ਨਾਮ ਬਹੁਤ ਵੱਡਾ ਹੋ ਜਾਂਦਾ ਹੈ ਹਸਤੀ ਬਹੁਤ ਵੱਡੀ ਨਹੀਂ ਹੁੰਦੀ ਕਲਾ ਬਹੁਤ ਵੱਡੀ ਨਹੀਂ ਨਾਮ ਬਹੁਤ ਵੱਡਾ ਹੈ ਗੁਣ ਬਹੁਤ ਵੱਡੇ ਨਹੀਂ ਨਾਮ ਬਹੁਤ ਵੱਡਾ ਹੈ ਤਾਕਤ ਬਹੁਤ ਵੱਡੀ ਨਹੀਂ ਨਾਮ ਬਹੁਤ ਵੱਡਾ ਹੈ ਗਿਆਨ ਬਹੁਤ ਵੱਡਾ ਨਹੀਂ ਨਾਮ ਬਹੁਤ ਵੱਡਾ ਹੈ ਲੇਕਿਨ हे ਪ੍ਰਭੂ ਤੇਰੀ ਵਡਿਆਈ ਬਹੁਤ ਵੱਡੀ ਹੈ ਬਹੁਤ ਵੱਡੀ ਹੈ ਇਸ ਵਾਸਤੇ ਤੇਰਾ ਨਾਮ ਬਹੁਤ ਵੱਡਾ ਹੈ ਬਹੁਤ ਵੱਡਾ ਹੈ ਤੇਰੀ ਹਸਤੀ ਬਹੁਤ ਵੱਡੀ ਹੈ ਤੇਰੀ ਵਡਿਆਈ ਬਹੁਤ ਵੱਡੀ ਹੈ ਇਸ ਵਾਸਤੇ ਸਹੀ ਹੈ ਇਹ ਸੱਚ ਹੈ ਕਿ ਤੇਰੀ ਵਡਿਆਈ ਹਕੀਕਤ ਦੇ ਚ ਹੀ ਵਡਿਆਈ ਹੈ ਖੁਸ਼ ਆਮਦ ਨੇ ਵਦਾਕੇ ਗਲ ਨਹੀਂ ਆਖੀ ਗਈ ਘਟਾਕੇ ਗਲ ਨਹੀਂ ਆਖੀ ਗਈ ਵਡੀ ਵਡਿਆਈ ਜਾਂ ਸੱਚ ਨਿਆਉ हे ਪ੍ਰਮਾਤਮਾ ਏਕ ਤੇਰੀ ਦੂਜੀ ਬਹੁਤ ਵੱਡੀ ਵਡਿਆਈ ਹੈ ਕਿ ਤੇਰਾ ਨਿਆਉ ਹੀ ਸੱਚ ਦੇਖਣਾ ਹੈ ਤੂੰ ਸੱਚਾ ਨਿਆਉ ਕਰਦਾ ਹੈ ਅਗਰ ਮਨੁੱਖ ਨੂੰ ਐਸਾ ਅਹਿਸਾਸ ਹੋ ਜਾਏ ਕਿ ਐਸੀ ਅਦਾਲਤ ਨਹੀਂ ਹੈ ਜਿੱਥੇ ਰਿਸ਼ਵਤ ਨਹੀਂ ਚੱਲ ਸਕਦੀ ਜਿੱਥੇ ਸੱਚ ਜਿਸ ਦਾ ਇਨਸਾਫ ਵੀ ਸੱਚਾ ਹੈ ਅਗਰ ਐਸਾ ਮਨੁੱਖ ਨੂੰ ਬੋਧ ਹੋ ਜਾਏ ਤੇ ਉਸ ਅਦਾਲਤ ਦੇ ਪਹਿਦੇ ਮੁਤਾਬਕ ਅਜੀਵ ਹੈ ਜ਼ਮੀਨ ਦੇਤੇ ਜਿਤਨੀਆਂ ਅਦਾਲਤਾਂ ਨੇ ਸਭ ਦੇ ਬੂਏ ਬੰਦ ਕਰਨੇ ਪੈਣਗੇ ਲੋੜ ਵੀ ਨਹੀਂ ਇਨਾਂ ਨੇ ਕਿਉਂਕਿ ਐਸੇ ਬੰਦੇ ਨੂੰ ਰੱਬੀ ਨਿਯਮ ਦੀ ਸਮਝ ਆ ਗਈ ਰੱਬੀ ਕਾਨੂੰਨ ਦੀ ਸਮਝ ਆ ਗਈ ਤੇ ਜਿਸ ਨੂੰ ਰੱਬੀ ਕਾਨੂੰਨ ਦੀ ਸਮਝ ਆ ਗਈ ਰੱਬ ਦੇ ਕਾਨੂੰਨ ਦੇ ਚ ਇਹ ਹੈ ਕਿ ਨਾ ਤੂੰ ਕਿਸੇ ਨੂੰ ਦੁੱਖ ਦੇ ਤੇ ਨਾ ਖੁਦ ਦੁਖੀ ਹੋ ਕਿਉਂਕਿ ਦੂਜੇ ਨੂੰ ਦੁੱਖ ਦੇਵੇਂਗਾ ਪਲਟ ਕੇ ਦੁੱਖ ਵਾਪਸ ਆਏਗਾ ਦੂਜੇ ਨੂੰ ਕਲੇਸ਼ ਦੇਵੇਂਗਾ ਪਲਟ ਕੇ ਕਲੇਸ਼ ਵਾਪਸ ਆਵੇਗਾ ਦੂਜੇ ਨੂੰ ਤੂੰ ਛਲੇਗਾ لازਮੀ ਤੂੰ ਵੀ ਛਲੇ ਜਾਏਗਾ ਦੂਜੇ ਨੂੰ ਤੂੰ ਧੋਖਾ ਦੇਵੇਂਗਾ ਬਚ ਤੂੰ ਵੀ ਨਹੀਂ ਸਕੇਗਾ ਇਹ ਤੇ ਰੱਬ ਦਾ ਇੱਕ ਸੱਚਾ ਨਿਆਂ ਹੈ ਕਿ ਇਸ ਸੱਚੇ ਨਿਆਂ ਦਾ ਜੇ ਕਿਸੇ ਨੂੰ ਪਤਾ ਚੱਲ ਜਾਏ ਤੇ ਫਿਰ ਉਸ ਨਿਯਮ ਦੀ ਉਲੰਘਣਾ ਨਹੀਂ ਕਰਦਾ ਤੇ ਜਦੋਂ ਇਸ ਨਿਯਮ ਦੀ ਉਲੰਘਣਾ ਹੀ ਨਹੀਂ ਕਰਦਾ ਤਾਂ ਫਿਰ ਸੰਸਾਰ ਦੀਆਂ ਸਾਰੀਆਂ ਅਲਾਲਤਾਂ ਦੇ ਬੂਹੇ ਹੈ ਬੰਦ ਕਰਨੇ ਪੈਣਗੇ ਕੇਵਲ ਉਹੀ ਨਿਆਕਾਰੀ ਪਰਮਾਤਮਾ ਦਾ ਹੀ ਬੂਆ ਖੁੱਲਾ ਰਹੇਗਾ ਖੁੱਲਾ ਤੇ ਹੁਣ ਵੀ ਹੈ ਲੇਕਿਨ ਇਸ ਅਦਾਲਤ ਦਾ ਕੋਈ ਬਹਿ ਨਹੀਂ ਮੰਦਾ ਜਦ ਕਿ ਇਸ ਅਦਾਲਤ ਦੇ ਹੀ ਨਿਯਮ ਕੰਮ ਕਰ ਰਹੇ ਨੇ ਐ ਬੰਦੇ ਤੂੰ ਜੋ ਕੁਝ ਜਗਤ ਨੂੰ ਦੇਵੇਂਗਾ ਪਲਟ ਕੇ ਉਹੀ ਕੁਝ ਤੇਰੀ ਝੋਲੀ ਚ ਵਾਪਸ ਆਵੇਗਾ ਇਹ ਅਟਲ ਨਿਯਮ ਚੱਲ ਰਿਹਾ ਹੈ ਔਰ ਇਸ ਨੂੰ ਤੂੰ ਆਪਣੀ ਸਿਆਣਪ ਨਾਲ ਆਪਣੀ ਚਤਰਾਈ ਨਾਲ ਤੋੜ ਨਹੀਂ ਸਕਦਾ ਮਰੋੜ ਨਹੀਂ ਸਕਦਾ ਵਡੀ ਵੜਿਆਈ ਜਾਂ ਸੱਚ ਨਿਆਉ ਵਡੀ ਵੜਿਆਈ ਜਾਂ ਨਹਿ ਚਲਤਾ ਤੇਰੀ ਬਹੁਤ ਵੜਿਆਈ ਵਡੀ ਏ ಅಪਾਰ ਮੈਂ ਕਿਉਂਕਿ ਤੇਰਾ ਟਿਕਾਣਾ ਵੱਡਾ ਹੈ ਅਸਤ ਰਹਿ ਨਹਿ ਚਲੇ ਹੈ ਦੇਖਿਆ ਹੋਇਆ ਹੈ ਤੇ ਸਾਡੀ ਹਾਲਤ ਇਹ ਹੈ ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ ਜਿਸ ਸਿੰਘਾਸਣ ਤੇ ਅਸੀਂ ਬੈਠੇ ਆ ਸਾਥੋਂ ਪਹਿਲੇ ਬਾਬੇ ਫਰੀਦ ਦੇ ਕਥਨ ਅਨੁਸਾਰ ਪਤਾ ਨਹੀਂ ਕਿੰਨੇ ਬੈਠ ਚੁਕੇ ਨੇ ਇੱਕ ਆਲਮ ਨੇ ਐਸਾ ਹੈ ਕਿ ਇੱਕ ਮਨੁੱਖ ਜਿੱਥੇ ਖੜਾ ਹੈ ਉਹ ਲੱਖਾਂ ਮਨੁੱਖਾਂ ਦੀ ਕਬਰਾਂ ਤੇ ਹੀ ਖੜਾ ਹੈ ਪਤਾ ਨਹੀਂ ਕਿੰਨੇ ਮੁਰਦਿਆਂ ਦੀ ਖਾਕ ਪਤਾ ਨਹੀਂ ਕਿੰਨੇ ਮਨੁੱਖ ਮਿੱਟੀ ਵਿੱਚ ਮਿੱਟੀ ਹੋ ਚੁਕੇ ਨੇ ਹਰ ਬੰਦਾ ਜਿੱਥੇ ਖੜਾ ਹੈ ਉੱਥੇ ਲੱਖਾਂ ਹੀ ਬੰਦਿਆਂ ਦੀ ਖਾਕ ਉਹਦੇ ਪੈਰਾਂ ਦੇ ਥੱਲੇ ਹੈ ਸਾਡਾ ਟਿਕਾਣਾ ਨਹੀਂ ਚਲਣੀ ਅਸੀਂ ਜਿੱਥੇ ਰਹਿੰਦੇ ਪਿਆ ਸਾਥੋਂ ਪਹਿਲੇ ਕੋਈ ਹੋਰ ਰਹਿ ਚੁਕੇ ਉਸ ਤੋਂ ਪਹਿਲੇ ਕੋਈ ਹੋਰ ਰਹਿ ਚੁਕੇ ਉਸ ਤੋਂ ਪਹਿਲੇ ਕੋਈ ਹੋਰ ਰਹਿ ਚੁਕੇ ਇਸ ਵਾਸਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਮਾਨ ਕਰਦੇ ਨੇ ਇਹ ಪರಿਪੂਰਨ ਪ੍ਰਮਾਤਮਾ ਛੁਕੇ ਤੇਰਾ ਅਸਥਾਨ ਨੈ ਚਲ ਹੈ ਤੇਰਾ ਟਿਕਾਣਾ ਨੈ ਚਲ ਹੈ ਇਸ ਵਾਸਤੇ ਤੇਰੀ ਵਡਿਆਈ ਨੈ ਚਲ ਹੈ ਵੱਡੀ ਵਡਿਆਈ ਜਾਂ ਨੈ ਚਲ ਥਾਉਂ ਵੱਡੀ ਵਡਿਆਈ ਜਾਣੈ ਆਲਾ ਜੀਵ ਕੀ ਆਖ ਰਹੇ ਨੇ ਜੀਵ ਕੀ ਬੋਲ ਰਹੇ ਨੇ ਤੂੰ ਸਾਰਿਆਂ ਦੀ ਜਾਣਨਾ ਸਾਰਿਆਂ ਦੀ ਜਾਣਨਾ ਬਲਕੇ ਐਸਾ ਵੀ ਹੈ ਕਿ ਤੂੰ ਭਾਸ਼ਾ ਖਾਮੋਸ਼ੀ ਦੀ ਵੀ ਜਾਣਨਾ ਕੋਈ ਅੰਦਰੋਂ ਕੀ ਬੋਲ ਰਿਹਾ ਹੈ ਜ਼ਰੂਰੀ ਨਹੀਂ ਕਿ ਕੋਈ ਸ਼ਬਦਾਂ ਨਾਲ ਕੀ ਬੋਲ ਰਿਹਾ ਹੈ ਕੋਈ ਜ਼ਬਾਨ ਨਾਲ ਕੀ ਬੋਲ ਰਿਹਾ ਹੈ ਬਲਕੇ ਤੂੰ ਬਹੁਤ ਗਹਿਰਾ ਜਾਨਣਾ ਹੈ ਉਹਦੇ ਭਾਵ ਕੀ ਬੋਲ ਰਹੇ ਨੇ ਉਹਦੀ ਅੰਤਰ ਆਤਮਾ ਕੀ ਬੋਲ ਰਹੀ ਹੈ ਵੱਡੀ ਵਡਿਆਈ जाने आला हाथी की चंगाड़ पलपाछे पहुंचे ताएं चींटी की पुकार पहले ही सुनियत है तू ऐसे तीखे कान रख रहा है कि तू कीटी दी फरियाद पहले सुन लेना हाथी दी पुकार नालों विच इतने तीखे तेरी श्रोत है इतने तीखे तेरे कान वडी वडियाई बुझे सब भाव ਤੇਰੀ ਵਿੜਾਈ ਬਹੁਤ ਵੱਡੀ ਹੈ ਬਹੁਤ ਵੱਡੀ ਹੈ ਤੂੰ ਹਰ ਤਰ੍ਹਾਂ ਦੇ ਭਾਵ ਨੂੰ ਬੁਝਣਾ ਹੈ ਇਹਦੀ ਭਾਵਨਾ ਕੀ ਹੈ ਉਸਦੀ ਭਾਵਨਾ ਕੀ ਹੈ ਉਸ ਦੇ ਅੰਦਰ ਕਿੰਨਾ ਕੁ ਪਿਆਰ ਹੈ ਉਸ ਦੇ ਅੰਦਰ ਕਿਤਨੀ ਕਿ ਸ਼ਰਧਾ ਹੈ ਤੂੰ ਅੰਦਰ ਦੀ ਸਾਰਿਆਂ ਦੀ ਜਾਣਨਾ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਤੂੰ ਤੇ ਸਾਰਿਆਂ ਦੇ ਘਟ ਦੀ ਜਾਣਨਾ ਭਾਈ ਗੁਰਦਾਸ ਸਿੰਘ ਸਾਹਿਬ ਤਾਂ ਕਹਿੰਦੇ ਨੇ ਅੰਤਰ ਜਾਨਮੀ ਸੁੰਨ ਕੰਬਤ ਹੂੰ ਅੰਤਰਗਤ हे ਪ੍ਰਭੂ ਜਦ ਮੈਂ ਸੁਣਦਾ ਕਿ ਤੂੰ ਅੰਦਰ ਦੀ ਜਾਣਨ ਵਾਲਾ ਹੈ ਹਰ ਇੱਕ ਦੀ ਅੰਦਰ ਨੂੰ ਤੂੰ ਸੂਝ ਬੋਝ ਰੱਖਦਾ ਹੈ ਤੇ ਹਰ ਇੱਕ ਦੇ ਅੰਦਰ ਤੂੰ ਝਾਤ ਮਾਰਦਾ ਹੈ ਮੈਂ ਕੰਬ ਜਾਂਦਾ ਕੰਬੜੀ ਛਿੜ ਜਾਂਦੀ ਹੈ ਫਿਰ ਤੇ ਮੇਰੇ ਅੰਦਰ ਜਿਹੜੇ ਫੁਰਨੇ ਚੱਲਦੇ ਨੇ ਉਹ ਵੀ ਤੂੰ ਜਾਣਦਾ ਹੋਵੇਂਗਾ ਤੇ ਮਨੁੱਖ ਦੇ ਅੰਦਰ ਜਿਹੜੇ ਵਿਚਾਰ ਤੇ ਫੁਰਨੇ ਚੱਲਦੇ ਨੇ ਉਹ ਬਹੁਤੇ ਠੀਕ ਨਹੀਂ ਹੁੰਦੇ ਮਾੜੇ ਹੀ ਹੁੰਦੇ ਨੇ ਗੰਦੇ ਹੀ ਹੁੰਦੇ ਨੇ ਤੋ ਭਾਈ ਸਾਹਿਬ ਜੀ ਕਹਿੰਦੇ ਮੈਨੂੰ ਕੰਬੜੀ ਛੜ ਜਾਂਦੀ ਏ ਕਿ ਜਦ ਮੈਂ ਦੇਖਨਾ ਕਿ ਤੂੰ ਤੇ ਅੰਦਰ ਦੇ ਵਿਚਾਰ ਵੀ ਪੜ ਲੈਣਾ ਅੰਤਰਜਾਮੀ ਸੁਨ ਕੰਪਤ ਹੋ ਅੰਤਰਗਤ ਪਤਤ ਪਾਵਨ ਸੁਨ ਆਸਰੋ ਉਰਧਾਰ ਹੋ ਪਰ ਇੱਕ ਹੈ ਆਸਾ ਇੱਕ ਓਟ ਲੈ ਕੇ ਆ ਜਾਨਾ ਤੇਰੇ ਦਰ ਤੇ ਕਿ ਤੂੰ ਪਤਤ ਪਾਵਨ ਨਹੀਂ ਤੂੰ ਨਜ਼ਰ ਅੰਦਾਜ਼ ਵੀ ਕਰ ਦੇਣਾ ਤੂੰ ਗੁਨਾਹਾਂ ਤੇ ਪਰਦਾ ਵੀ ਪਾ ਦੇਣਾ ਤੂੰ ਐਸਾ ਪੁਰਖ ਹੈ ਤੂੰ ਐਸਾ ਸੱਚਾ ਬਖਸ਼ੰਦ ਹੈ ਕਿ ਜੈਸੇ ਗੰਦਗੀ ਦੇ ਵਿੱਚ ਲਿਬੜੇ ਹੋਏ ਬੱਚੇ ਨੂੰ ਮਮਤਾ ਦੀ ਮਾਰੀ ਹੋਈ ਮਾਂ ਗਲਵਖੜੀ ਚ ਲੈ ਲੈਂਦੀ ਏ हे ਪ੍ਰਭੂ ਦਇਆ ਤੇਰਾ ਸੁਭਾ ਹੈ ਕੋਈ ਗੰਦਾ ਜੀ ਵੀ ਤੇਰੇ ਦਰ ਤੇ ਪੁਕਾਰ ਕਰੇ ਤੇ ਆਵੇ ਤੂੰ ਉਹਨੂੰ ਗਲਵਖੜੀ ਚ ਲੈ ਲੈਣਾ ਤੂੰ ਆਪਣੇ ਕੋਲ ਉਸ ਨੂੰ ਥਾਂ ਦੇਣਾ ਤੋ ਤੂੰ ਸਾਰਿਆਂ ਦੇ ਭਾਵ ਸਾਰਿਆਂ ਦੀ ਸ਼ਰਧਾ ਨੂੰ 부ਝਣ ਵਾਲਾ ਹੈ ਵੱਡੀ ਵਡਿਆਈ ਜਾਂ ਪੁੱਛ ਨਾ ਦਾਤ ਤੇਰੀ ਵਡਿਆਈ ਇਹ ਵੀ ਬਹੁਤ ਵੱਡੀ ਹੈ ਕਿ ਜਦ ਤੂੰ ਕਿਸੇ ਨੂੰ ਕੁਝ ਦੇਣਾ ਹੈ ਤਾਂ ਦੂਜੇ ਤੀਜੇ ਚੌਥੇ ਪੰਜਵੇਂ ਕੋਲ ਤੈਨੂੰ ਪੁੱਛਣ ਦੀ ਲੋੜ ਨਹੀਂ ਮੈਂ ਇਹ ਦੇ ਦੇ ਆ ਕਿ ਨਹੀਂ ਕਈ ਦਫਾ ਪਿਤਾ ਪੁੱਤਰਾ ਤੋਂ ਪੁੱਛਦਾ ਹੈ ਇਹ ਚੀਜ਼ ਮੈਂ ਫਲਾਣੇ ਨੂੰ ਦੇ ਦੇ ਆ ਕਿ ਨਹੀਂ ਕਈ ਦਫਾ ਪੁੱਤਰ ਪੁੱਛਦੇ ਨੇ ਇਹ ਦੇ ਦਈਏ ਕਿ ਨਹੀਂ ਰਾਜਾ ਆਪਣੇ ਮਹਤੇ ਹੁਕਮਰਾਨਾਂ ਤੋਂ ਪੁੱਛਦਾ ਹੈ ਸਲਾਹ مشورہ ਕਰਦਾ ਹੈ ਇਹ ਚੀਜ਼ ਪਰ ਜਾਨੂ ਦੇ ਦਈਏ ਕਿ ਨਾ ਇਹ ਵਸਤੂ ਫਲਾਣੇ ਨੂੰ ਦੇ ਦਈਏ ਕਿ ਨਾ ਪੁੱਛਣਾ ਮਨੁੱਖੀ ਦੁਨੀਆ 'ਚ ਚੱਲਦਾ ਹੈ ਪਤੀ ਪਤਨੀ ਤੋਂ ਪੁੱਛ ਕੇ ਚੱਲਦਾ ਹੈ ਔਰ ਪਤਨੀ ਪਤੀ ਨੂੰ ਪੁੱਛ ਲੈਂਦੀ ਹੈ ਕਿ ਇਹ ਮੈਂ ਦੇਆਂ ਕਿ ਨਾ ਦੇਆਂ हे प्रभु ए तेरी वढाई बहुत बड़ी अजीम महान है कि तू दांत देन लगया ਕਿਸੇ ਕੋਲ ਸਲਾਹ مشورہ ਨਹੀਂ ਕਰਦਾ ਸਿੱਧੀ ਹੀ ਦਾਤ ਤੂੰ ਵੰਦਦਾ ਆਪ ਵੰਦਦਾ ਵੜੀ ਵੜਿਆਈ ਜਾਂ ਆਪੇ ਆਪ ਇਹ ਵੀ ਤੇਰੀ ਵੜਿਆਈ ਬਹੁਤ ਵੱਡੀ ਹੈ ਕਿ ਸਭ ਕੁਝ ਤੋਂ ਆਪ ਹੀ ਵੰਦਦਾ ਆਪ ਹੀ ਕਰਦਾ ਹੈ ਤੇ ਹਰ ਥਾਂ ਤੇ ਆਪ ਹੀ ਆਪ ਹੈ ਤੇਥੋਂ ਬਿਨਾ ਹੋਰ ਕੋਈ ਦੂਜਾ ਨਹੀਂ ਨਾਨੇ ਕਾਰ ਨਾ ਕਥਨੀ ਜਾਏ اے ਪ੍ਰਭੂ ਤੇਰੀ ਜਿਤਨੀ ਕਾਰ ਹੈ ਜੋ ਤੇਰੇ ਕੰਮ ਨੇ ਉਹ ਕਥਨ ਵਿੱਚ ਨਹੀਂ ਆਉਂਦੇ ਉਹ ਮੈਂ ਬਿਆਨ ਨਹੀਂ ਕਰ ਸਕਦਾ ਕਿ ਤੂੰ ਕਿੰਨਾ ਕੁ ਬਣਾਇਆ ਹੈ ਤੂੰ ਕਿੰਨੀ ਸਿਰਜਣਾ ਕੀਤੀ ਹੈ ਤੇ ਤੂੰ ਕੀ ਕੀ ਦੇ ਰਿਹਾ ਹੈ ਤੇ ਤੂੰ ਕਿੰਨਾ ਕੁ ਵੱਡਾ ਇਨਸਾਫ ਕਰ ਰਿਹਾ ਹੈ ਕਿੰਨੀ ਵੱਡੀ ਦਾਤ ਦੇ ਰਿਹਾ ਹੈ ਦਰਸਲ हे ਪ੍ਰਭੂ ਇਹ ਮੇਰੇ ਕਥਨ ਦੇ ਵਿੱਚ ਨਹੀਂ ਆਉਂਦੇ ਇਹ ਤਾਂ ਮੈਂ ਬਿਆਨ ਨਹੀਂ ਕਰ ਸਕਦਾ ਨਾ ਨਿਕਕਾਰ ਨਾ ਕਥਨੀ ਜਾਏ ਕੀਤਾ ਕਰਣਾ ਸਰਵ ਰਜਾਏ ਜੋ ਕੁਛ ਵੀ ਹੋ ਰਿਹਾ ਹੈ ਜੋ ਕੁਛ ਵੀ ਕੀਤਾ ਜਾ ਰਿਹਾ ਹੈ ਸਭ ਤੇਰੀ ਰਜ਼ਾ ਦੇ ਚ ਹੈ ਸਭ ਤੇਰੇ ਹੁਕਮ ਦੇ ਚ ਹੈ ਸਭ ਤੇਰੇ ਭਾਣੇ ਦੇ ਚ ਹੈ ਇਸ ਵਾਸਤੇ ਸਹੀ ਮੈਨੇ ਦਾ ਭਗਤ ਉਹ ਹੀ ਹੈ ਜੋ ਤੇਰੀ ਰਜ਼ਾ ਨੂੰ ਸਮਝ ਜਾਏ ਜੋ ਤੇਰੇ ਭਾਣੇ ਨੂੰ ਸਮਝ ਜਾਏ ਕਹੋ ਨਾਨਕ ਜਿਨ ਹੁਕਮ ਪਛਾਤਾ ਪ੍ਰਭ ਸਾਹਿਦ ਕਾ ਤਿਨ ਭੇਦ ਜਾਤਾ ਵਾਸਤਵਿਕ ਭੇਦ ਉਸਨੇ ਜਾਣ ਲਿਆ ਵਾਸਤਵਿਕ ਭੇਦ ਰਾਜ ਉਸਨੇ ਸਮਝ ਲਿਆ ਜਿਸ ਨੇ ਤੇਰੇ ਹੁਕਮ ਨੂੰ ਸਮਝ ਲਿਆ ਤੇ ਤੇਰਾ ਹੁਕਮ ਕੀ ਹੈ ਦਰਸਲ ਤੇਰਾ ਹੁਕਮ ਜੋ ਕੁਝ ਵੀ ਹੋਇਆ ਹੈ ਜੋ ਕੁਝ ਵੀ ਕੀਤਾ ਜਾ ਰਿਹਾ ਹੈ ਜੋ ਕੁਛ ਵੀ ਬਣਿਆ ਹੈ ਇਹ ਸਭ ਤੇਰਾ ਹੁਕਮ ਹੈ ਔਰ ਤੇਰੀ ਬਨਾਵਟ ਹੈ ਔਰ ਇਹ ਸੱਚੀ ਹੈ ਤੇਰੀ ਦੇਣ ਸੱਚੀ ਤੇਰੀ ਬਨਾਵੜ ਸੱਚੀ ਇਸ ਨੂੰ ਜਿਹੜਾ ਸਮਝ ਜਾਂਦਾ ਹੈ ਦਰਸ ਲੋ ਸੱਚ ਦੇ ਨੇੜੇ ਹੋ ਜਾਂਦਾ ਹੈ ਸੱਚ ਦੀ ਨਿਰੰਤਾਂ ਦਾ ਆਨੰਦ ਮਾਣਦਾ ਹੈ ਤੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਦੂਸਰੇ ਸ਼ਲੋਕ ਦੇ ਵਿੱਚ ਫਰਮਾਨ ਕਰਦੇ ਨੇ ਨਾਮ ਇਕ ਕਾਰ ਨਾ ਕਥਨੀ ਜਾਏ ਕੀਤਾ ਕਰਣਾ ਸਰਵ ਰਜ਼ਾ ਅਰਸਲ ਸਭ ਕੁਝ ਉਸ ਦੀ ਰਜ਼ਾ ਦੇ ਚ ਹੈ ਤੇ ਮਨੁੱਖ ਦਾ ਹੁਣ ਫਰਜ਼ ਹੋ ਜਾਂਦਾ ਹੈ ਉਸ ਦੀ ਰਜ਼ਾ ਨੂੰ ਮੰਨਣਾ ਹੁਕਮ ਰਜ਼ਾਈ ਚਲਣਾ ਨਾਨਕ ਲਿਖਿਆ ਨਾਲ ਜੋ ਹੁਕਮ ਨਾਲ ਲਿਖਿਆ ਹੋਇਆ ਹੈ ਜੋ ਹੁਕਮ ਹਰ ਜੀਵ ਤੇ ਹੈ ਭਾਉ ਜੋ ਉਸ ਦੀ ਦੇਨ ਜੋ ਉਸ ਦੀ ਬਣਾਵਟ ਹੈ ਔਰ ਜਿਸ ਢੰਗ ਦੀ ਹੈ ਇਨੂੰ ਕਬੂਲ ਕਰ ਲੈਣਾ ਉਹਨੇ ਖਿੜੇ ਮੱਥੇ ਤਸلیم ਕਰ ਲੈਣਾ ਇਹ ਉਸ ਦੀ ਰਜ਼ਾ ਨੂੰ ਮੰਨਣਾ ਹੈ ਤੇ ਜਿਹੜਾ ਉਸ ਦੀ ਰਜ਼ਾ ਦੇ ਚ ਰਾਜ਼ੀ ਹੈ ਦਰਅਸਲ ਪ੍ਰਮਾਤਮਾ ਉਸ ਤੇ ਰਾਜ਼ੀ ਹੋ ਜਾਂਦਾ ਹੈ ਈਸ਼ਵਰ ਅਕਾਲ ਪੁਰਖ ਉਸ ਤੇ ਰਾਜ਼ੀ ਹੋ ਜਾਂਦਾ ਹੈ ਤੇ ਜਿਸ ਤੇ ਈਸ਼ਵਰ ਰਾਜ਼ੀ ਹੋ ਗਿਆ ਸਮਝ ਲਓ ਉਸ ਤੇ ਜਹਾਨ ਰਾਜ਼ੀ ਹੋ ਗਿਆ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਇੱਕ ਸੱਜਣਾ ਸਭ ਸੱਜਣਾ ਇੱਕ ਵੈਰੀ ਸਭ ਬਾਦ ਜੇ ਇੱਕ ਸੱਜਣ ਬਣ ਗਿਆ ਤਾਂ ਸਾਰਾ ਸੰਸਾਰ ਸੱਜਣ ਬਣ ਗਿਆ ਤੇ ਜੇ ਇੱਕ ਨਾਲ ਕੋਈ ਸੰਬੰਧ ਨਹੀਂ ਤਾਂ ਫਿਰ ਜਗਤ ਦੇ ਜ਼ਰਰੇ-ਜ਼ਰਰੇ ਨਾਲ ਸੰਬੰਧ ਟੁੱਟਿਆ ਹੋਇਆ ਹੈ ਤੇ ਗੱਲੀਆਂ ਦੇ ਕੱਖ ਵੀ ਫਿਰ ਜੋ ਹੈ ਵੈਰੀ ਨੇ ਤਾਂ ਜਿਹੜਾ ਉਸਦੀ ਰਜ਼ਾ ਵਿੱਚ ਚੱਲਦਾ ਹੈ ਪ੍ਰਮਾਤਮਾ ਉਸਤੇ ਰਾਜ਼ੀ ਹੋ ਜਾਂਦਾ ਹੈ ਤੇ ਪ੍ਰਮਾਤਮਾ ਜਿਸਤੇ ਰਾਜ਼ੀ ਹੋ ਜਾਂਦਾ ਹੈ ਉਹ ਮਾਲਾ-ਮਾਲ ਹੋ ਜਾਂਦਾ ਹੈ ਉਹ ਖੁਸ਼ਾਲ ਹੋ ਜਾਂਦਾ ਹੈ ਔਰ ਉਹ ਦੁਨੀਆ ਦਾ ਅਜ਼ੀਮ ਤਰੀਨ ਮਨੁੱਖ ਬਣ ਜਾਂਦਾ ਹੈ ਅਗਲਾ ਸ਼ਲੋਕ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਹੈ ਔਰ ਉਹ ਇਸ ਤਰ੍ਹਾਂ ਫਰਮਾਨ ਕਰਦੇ ਹੈ 我。